ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਲੈ ਕੇ ਹਾਜ਼ਰ ਹਾਂ ਪੰਜਾਬ ਅਤੇ ਹਰਿਆਣਾ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਬਾਸਮਤੀ ਝੋਨੇ 1509 ਦੇ ਰੇਟਾਂ ਦੇ ਨਾਲ ਸੰਬੰਧਿਤ ਤਾਜ਼ਾ ਜੋ ਕਿ ਅਪਡੇਟ 29/9/2024 ਦੀ, ਯਾਨੀ ਕਿ ਕੱਲ੍ਹ ਦੇ ਰੇਟ ਵੱਖ-ਵੱਖ ਮੰਡੀਆਂ ਪੰਜਾਬ ਅਤੇ ਹਰਿਆਣੇ ਦੀਆਂ, ਜੋ ਕਿ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਖਨੌਰੀ ਮੰਡੀ ਦੀ, ਤਾਂ ਇੱਥੇ 1509 ਦਾ ਰੇਟ ਜੋ ਕਿ 2500 ਤੋਂ ਲੈ ਕੇ 2800 ਪਲੱਸ ਰਿਹਾ, ਜਦ ਕਿ ਨਾਭਾ ਮੰਡੀ ਦੇ ਵਿੱਚ 2800 ਪਲੱਸ, ਸਮਾਣਾ ਮੰਡੀ ਦੇ ਵਿੱਚ 2890 ਅਤੇ ਹੱਥੀਂ ਵੱਢੀ ਦਾ 3050 ਰੁਪਏ, ਜਦ ਕਿ ਕੋਟਕਪੂਰਾ ਮੰਡੀ ਦੇ ਵਿੱਚ 2400 ਤੋਂ ਲੈ ਕੇ 2800, ਸੰਗਰੂਰ ਮੰਡੀ ਦੇ ਵਿੱਚ 2400 ਤੋਂ ਲੈ ਕੇ 2800 ਰੁਪਏ ਪਲੱਸ, ਹਸਨਪੁਰ ਮੰਡੀ ਦੇ ਵਿੱਚ ਜੋ ਕਿ 2200 ਤੋਂ ਲੈ ਕੇ 2600, ਬਟਾਲਾ ਮੰਡੀ ਦੇ ਵਿੱਚ 2700 ਪਲੱਸ ਰਿਹਾ 1509 ਦਾ ਰੇਟ। ਜਦ ਕਿ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਜਿਵੇਂ ਕਿ ਪਹੋਵਾ ਮੰਡੀ ਦੇ ਵਿੱਚ 1509 ਦਾ ਰੇਟ 2300 ਤੋਂ ਲੈ ਕੇ 2700 ਪਲੱਸ, ਟੋਹਾਣਾ ਮੰਡੀ ਦੇ ਵਿੱਚ 2900 ਰੁਪਏ, ਕਰਨਾਲ ਮੰਡੀ ਦੇ ਵਿੱਚ 2700, ਸੋਨੀਪਤ ਵਿੱਚ 2600 ਤੋਂ ਲੈ ਕੇ 2750 ਰੁਪਏ, ਪੁੰਡਰੀ ਮੰਡੀ ਦੇ ਵਿੱਚ 2840 ਰੁਪਏ, ਜਦਕਿ ਗੋਹਾਣਾ ਮੰਡੀ ਦੇ ਵਿੱਚ ਜੋ ਕਿ 2900 ਰੁਪਏ, ਚੀਕਾ ਮੰਡੀ 2900, ਰਾਵੜੀ ਮੰਡੀ ਦੇ ਵਿੱਚ 2700 ਤੋਂ ਲੈ ਕੇ 2800 ਪਲੱਸ, ਗਨੌਰ ਮੰਡੀ ਦੇ ਵਿੱਚ 2300 ਤੋਂ ਲੈ ਕੇ 2800 ਰੁਪਏ। ਸੋ ਦੋਸਤੋ, ਇਹ ਸੀ ਜਾਣਕਾਰੀ ਪੰਜਾਬ ਅਤੇ ਹਰਿਆਣਾ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ 1509 ਝੋਨੇ ਦੇ ਰੇਟ ਦੇ ਨਾਲ ਸੰਬੰਧਿਤ ਜੋ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਸੋ ਮਿਲਾਂਗੇ ਅਗਲੀ ਵੀਡੀਓ ਵਿੱਚ ਫਿਰ ਤੋਂ ਤਾਜ਼ਾ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।